ਤੇ ਮੈਂ ਸੋਮਵਾਰ ਨੂੰ ਜਿਹੜਾ ਹਾਈ ਕੋਰਟ ਦੇ ਵਿੱਚ ਜਾ ਕੇ ਇਹਨਾਂ ਦੇ ਖਿਲਾਫ ਜਿਹੜੀ ਆ ਰਿਟ ਜਿਹੜੀ ਆ ਉਹ ਦਾਖਲ ਕਰੂੰਗਾ। ਤੇ ਬੜੀ ਇੱਕ ਹੈਰਾਨਗੀ ਵਾਲੀ ਗੱਲ ਹੈ ਕਿ ਇੱਕ ਆਮ ਆਦਮੀ ਸਰਕਾਰ ਦੇ ਵਿੱਚ ਇੱਕ ਜਿਹੜੇ ਇੱਦਾਂ ਦੇ ਅਫਸਰ ਨੇ, ਇਹ ਧੱਕੇਸ਼ਾਹੀ ਕਰਦੇ ਨੇ, ਇਹੋ ਜਿਹੇ ਕੰਮ ਕਰਦੇ ਨੇ। ਸੋ ਮੈਂ ਪਹਿਲਾਂ ਵੀ ਕਈ ਟੈਂਡਰ ਇੱਦਾਂ ਖੁਲ੍ਹਾ ਚੁੱਕਿਆ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾ ਕੇ। ਸੋ ਮੈਂ ਹੋਰ ਵੀ ਠੇਕੇਦਾਰ ਵੀਰਾਂ ਨੂੰ ਬੇਨਤੀ ਕਰੂੰਗਾ, ਜਿਨ੍ਹਾਂ ਦੇ ਨਾਲ ਇੱਦਾਂ ਕੋਈ ਧੱਕਾ ਹੋ ਰਿਹਾ ਵਾ, ਜਿੱਦਾਂ ਇਹ ਮੁਲਾਜ਼ਮ ਧੱਕਾ ਕਰ ਰਹੇ ਨੇ।
ਡੇਰਾ ਬਾਬਾ ਨਾਨਕ ਨਗਰ ਕੌਂਸਲ ਵੱਲੋਂ ਵਿਕਾਸ ਨੂੰ ਲੈ ਕੇ ਕੱਢੇ ਟੈਂਡਰਾਂ ਦਾ ਪਿਆ ਰੌਲਾ, ਠੇਕੇਦਾਰ ਦੀ ਵੀਡੀਓ ਹੋਈ ਵਾਇਰਲ। ਠੇਕੇਦਾਰ ਵੱਲੋਂ ਡੇਰਾ ਬਾਬਾ ਨਾਨਕ ਨਗਰ ਕੌਂਸਲ ਦੇ EO, SDO ਅਤੇ SO ਉੱਪਰ ਟੈਂਡਰਾਂ ਨੂੰ ਲੈ ਕੇ ਧਾਂਦਲੀ ਕਰਨ ਦੇ ਲਗਾਏ ਦੋਸ਼। ਡੇਰਾ ਬਾਬਾ ਨਾਨਕ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਅਤੇ SO ਨੇ ਦੋਸ਼ਾਂ ਨੂੰ ਨਕਾਰਿਆ। ਬੀਤੇ ਦਿਨੀਂ ਡੇਰਾ ਬਾਬਾ ਨਾਨਕ ਨਗਰ ਕੌਂਸਲ ਵੱਲੋਂ ਜੌਲੀਆਂ ਖੁਰਦ ਦੇ ਵਿਕਾਸ ਲਈ ਟੈਂਡਰ ਕੱਢੇ ਗਏ ਸਨ, ਜਿਸ ਵਿੱਚ ਸੱਤ ਠੇਕੇਦਾਰਾਂ ਵੱਲੋਂ ਟੈਂਡਰ ਲਗਾਏ ਗਏ ਸਨ, ਜਿਨ੍ਹਾਂ ਵਿੱਚੋਂ ਬਾਬਾ ਦੀਪ ਸਿੰਘ ਸੁਸਾਇਟੀ, ਜਿਸ ਦੇ ਠੇਕੇਦਾਰ ਮਲਕੀਤ ਸਿੰਘ ਹਨ, ਉਹਨਾਂ ਵੱਲੋਂ ਕਥਿਤ ਤੌਰ ਤੇ ਡੇਰਾ ਬਾਬਾ ਨਾਨਕ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਜਤਿੰਦਰ ਮਹਾਜਨ, SDO ਅਤੇ JSO Manpreet Singh ਉੱਪਰ ਕਥਿਤ ਤੌਰ ਤੇ ਦੋਸ਼ ਲਗਾਉਂਦੇ ਹੋਏ ਕਿਹਾ ਹੈ ਕਿ ਉਹਨਾਂ ਨੂੰ ਬਿਨਾਂ ਕਿਸੇ ਕਾਰਨ ਦੱਸਿਆਂ ਹੀ ਉਹਨਾਂ ਦੀ ਟੈਂਡਰਾਂ ਦੀ ਦਰਖਾਸਤ ਨੂੰ ਨਾਮਨਜ਼ੂਰ ਕਰ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਉਹ ਕਈ ਵਾਰ ਕਾਰਜ ਸਾਧਕ ਅਫਸਰ, SDO ਅਤੇ JE ਨਾਲ ਸੰਪਰਕ ਕਰ ਚੁੱਕੇ ਹਨ, ਪਰ ਉਹਨਾਂ ਨੂੰ ਕੋਈ ਵੀ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਜਾ ਰਿਹਾ। ਉਹਨਾਂ ਨੇ ਕਥਿਤ ਤੌਰ ਤੇ ਦੋਸ਼ ਲਗਾਇਆ ਹੈ ਕਿ ਉਹ ਹੁਣ ਮਾਨਯੋਗ ਡਿਪਟੀ ਕਮਿਸ਼ਨਰ ਅਤੇ ADC ਨੂੰ ਮਿਲਣ ਜਾ ਰਹੇ ਹਨ ਅਤੇ ਉਹ ਇਸ ਦੇ ਲਈ ਇਨਸਾਫ ਦੀ ਗੁਹਾਰ ਲਗਾਉਣਗੇ। ਉਹਨਾਂ ਦੀ ਇੱਕ ਵੀਡੀਓ ਵੀ ਡੇਰਾ ਬਾਬਾ ਨਾਨਕ ਨਗਰ ਕੌਂਸਲ ਦਫ਼ਤਰ ਦੇ ਬਾਹਰ ਵਾਇਰਲ ਹੋਈ ਹੈ, ਜਿਸ ਵਿੱਚ ਉਹ ਸਾਰੀ ਪ੍ਰਕਿਰਿਆ ਨੂੰ ਦੱਸ ਰਹੇ ਹਨ ਅਤੇ ਉਹ ਇਹ ਕਥਿਤ ਤੌਰ ਤੇ ਦੋਸ਼ ਲਗਾ ਰਹੇ ਹਨ ਕਿ ਉਹਨਾਂ ਨਾਲ ਧੱਕੇਸ਼ਾਹੀ ਹੋ ਰਹੀ ਹੈ ਅਤੇ ਨਗਰ ਕੌਂਸਲ ਦੇ EO, SDO ਅਤੇ JE ਜੋ ਕਿ ਮਿਲੀ ਭੁਗਤ ਨਾਲ ਆਪਣੇ ਚਹੇਤਿਆਂ ਨੂੰ ਟੈਂਡਰ ਦੇਣ ਜਾ ਰਹੇ ਹਨ। ਉਹਨਾਂ ਕਿਹਾ ਕਿ ਅਗਰ ਉਹਨਾਂ ਨੂੰ ਇਨਸਾਫ ਨਾ ਮਿਲਿਆ ਤਾਂ ਉਹ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਗੇ।
ਮੈਂ ਮਲਕੀਤ ਸਿੰਘ ਠੇਕੇਦਾਰ, ਮੇਰੀ ਜਿਹੜੀ ਸੁਸਾਇਟੀ ਆ ਬਾਬਾ ਦੀਪ ਸਿੰਘ ਦੇ ਨਾਮ ਤੇ ਰਜਿਸਟਰਡ ਆ ਤੇ ਮੈਂ ਇਸ ਟਾਈਮ ਨਗਰ ਕੌਂਸਲ ਜਿਹੜਾ ਡੇਰਾ ਬਾਬਾ ਨਾਨਕ, ਉੱਥੇ ਮੈਂ ਖੜਾ ਵਾਂ। ਹੋਇਆ ਕੀ ਕਿ ਆਪਾਂ ਕੁਝ ਟੈਂਡਰ ਜਿਹੜੇ ਆ ਇੱਥੋਂ ਦੇ ਪਾਏ ਸੀ ਡੇਰਾ ਬਾਬਾ ਨਾਨਕ ਦੇ। ਧੱਕੇਸ਼ਾਹੀ ਇੰਨੀ ਕੀਤੀ ਜਾ ਰਹੀ ਹੈ ਕਿ ਬਿਨਾਂ ਕਿਸੇ ਨੋਟਿਸ ਤੋਂ, ਜੋ ਕੋਰਟ ਦਾ ਜਿਹੜੀ ਉਹ ਜੱਜਮੈਂਟ ਉਹਦੇ ਵਿੱਚ ਲਿਖਿਆ ਗਿਆ ਸਾਫ਼ ਕਲੀਅਰ ਹੈ ਕਿ ਜੇ ਤੁਸੀਂ ਕੋਈ ਟੈਂਡਰ ਕਿਸੇ ਦਾ ਰਿਜੈਕਟ ਕਰਦੇ ਹੋ ਜਾਂ ਉਹਦਾ ਕੋਈ ਡਾਕੂਮੈਂਟ ਘੱਟ ਰਿਹਾ ਤਾਂ ਤੁਹਾਨੂੰ ਡਾਕੂਮੈਂਟ ਉਹ ਜਿਹੜਾ ਮਹਿਕਮਾ ਤੁਹਾਡੇ ਕੋਲ ਮੰਗੂਗਾ। ਪਰ ਇਸ ਟਾਈਮ ਜਿਹੜਾ ਇੱਥੇ ਧੱਕੇਸ਼ਾਹੀ ਮੁਲਾਜ਼ਮਾਂ ਦੀ ਇਹ ਕੀਤੀ ਜਾ ਰਹੀ ਹੈ ਕਿ ਬਿਨਾਂ ਕਿਸੇ ਦੱਸੇ ਡਾਕੂਮੈਂਟ ਇਹਨਾਂ ਨੇ ਜਿਹੜੇ ਉਹ ਮੇਰੇ ਟੈਂਡਰ ਰਿਜੈਕਟ ਕੀਤੇ ਨੇ। ਜਿਹਦੇ ਮੈਂ ਇਹਨਾਂ ਕੋਲ ਡਾਕੂਮੈਂਟ ਆ ਕੇ ਪੁੱਛ ਰਿਹਾ, ਮੈਂ EO ਸਾਹਿਬ ਨੂੰ ਨੰਬਰ ਲਾਇਆ, ਇਹਨਾਂ ਦਾ ਸਵਿਚ ਆਫ ਆ ਰਿਹਾ। ਉਸ ਤੋਂ ਬਾਅਦ ਆ ਕੇ ਇੱਥੇ SO ਸਾਹਿਬ ਨੂੰ ਮਿਲਿਆ, SO ਸਾਹਿਬ ਦਾ ਫੋਨ ਸਵਿਚ ਆਫ ਆ ਰਿਹਾ।
ਇਹਨਾਂ ਨੇ ਜਿਹੜੇ ਮੇਰੇ ਟੈਂਡਰ ਰਿਜੈਕਟ ਕੀਤੇ, ਉਹ ਕੀਤੇ ਆ 4:17 ਤੇ। ਆ ਮੇਰੇ ਤੋਂ ਟਾਈਮ ਹੈ ਸਾਰਾ। ਤੇ ਅੱਜ ਜਿਹੜੀ ਆ 14 ਤਰੀਕ ਨੂੰ ਜਿਹੜਾ ਮੈਂ 4:33 ਤੇ ਇਹਨਾਂ ਦੇ ਦਫ਼ਤਰ ਦੇ ਵਿੱਚ ਖੜਾ, ਇਹਨਾਂ ਨੂੰ ਮੈਂ ਪੁੱਛਿਆ ਕਿ ਤੁਸੀਂ ਦੱਸੋ ਕਿ ਡਾਕੂਮੈਂਟ ਮੇਰੇ ਕਿਹੜੀ ਗੱਲੋਂ ਤੁਸੀਂ ਜਿਹੜੇ ਮੇਰੇ ਡਾਕੂਮੈਂਟ ਜਿਹੜੇ ਆ, ਮੇਰੇ ਟੈਂਡਰ ਰਿਜੈਕਟ ਕੀਤੇ? ਉਹਨਾਂ ਕੋਲ ਕੋਈ ਜਵਾਬ ਨਹੀਂ। SO ਸਾਹਿਬ ਵੀ ਬਾਹਰ ਖਿਸਕ ਕੇ ਚੱਲ ਗਏ ਨੇ। ਸੋ ਕੱਲ ਸ਼ਨੀ ਐਤਵਾਰ ਛੁੱਟੀ ਆ ਤੇ ਮੈਂ ਸੋਮਵਾਰ ਨੂੰ ਜਿਹੜਾ ਹਾਈ ਕੋਰਟ ਦੇ ਵਿੱਚ ਜਾ ਕੇ ਇਹਨਾਂ ਦੇ ਖਿਲਾਫ ਜਿਹੜੀ ਆ ਰਿਟ ਜਿਹੜੀ ਆ ਉਹ ਦਾਖਲ ਕਰੂੰਗਾ। ਤੇ ਬੜੀ ਇੱਕ ਹੈਰਾਨਗੀ ਵਾਲੀ ਗੱਲ ਆ ਕਿ ਇੱਕ ਆਮ ਆਦਮੀ ਸਰਕਾਰ ਦੇ ਵਿੱਚ ਇੱਕ ਜਿਹੜੇ ਇੱਦਾਂ ਦੇ ਅਫਸਰ ਨੇ, ਇਹ ਧੱਕੇਸ਼ਾਹੀ ਕਰਦੇ ਨੇ, ਇਹੋ ਜਿਹੇ ਕੰਮ ਕਰਦੇ ਨੇ। ਸੋ ਮੈਂ ਪਹਿਲਾਂ ਵੀ ਕਈ ਟੈਂਡਰ ਇੱਦਾਂ ਖੁਲਾ ਚੁੱਕਿਆ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾ ਕੇ। ਸੋ ਮੈਂ ਹੋਰ ਵੀ ਠੇਕੇਦਾਰ ਵੀਰਾਂ ਨੂੰ ਬੇਨਤੀ ਕਰੂੰਗਾ, ਜਿਨ੍ਹਾਂ ਦੇ ਨਾਲ ਇੱਦਾਂ ਕੋਈ ਧੱਕਾ ਹੋ ਰਿਹਾ ਵਾ, ਜਿੱਦਾਂ ਇਹ ਮੁਲਾਜ਼ਮ ਧੱਕਾ ਕਰ ਰਹੇ ਨੇ ਨਗਰ ਕੌਂਸਲ ਡੇਰਾ ਬਾਬਾ ਨਾਨਕ, ਤੇ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਜੇ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਉਣੀ ਆ ਤੇ ਦਿਨ ਸੋਮਵਾਰ ਨੂੰ ਜਿਹੜਾ ਵਾ, ਕੱਲ ਸ਼ਨੀ ਐਤਵਾਰ ਦੀ ਛੁੱਟੀ ਆ, ਉਹ ਆਪਾਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਵਾਂਗੇ। ਆ ਮੈਂ ਤੁਹਾਡੇ ਸਾਹਮਣੇ SDO ਨੂੰ ਨੰਬਰ ਲਾ ਰਿਹਾ, ਦੇਖੋ SDO ਸਾਹਿਬ ਫੋਨ ਹੀ ਨਹੀਂ ਚੁੱਕ ਰਹੇ। ਮੈਂ ਤੁਹਾਡੇ ਸਾਹਮਣੇ ਨੰਬਰ ਲਾ ਕੇ ਦਿਖਾਉਂਦਾ ਇੱਕ ਵਾਰੀ। ਆ ਵੇਖੋ ਜੀ, ਬੈਲ ਜਾ ਰਹੀ ਹੈ।
ਲੱਗੇ।
ਤੁਸੀਂ ਵੇਖ ਸਕਦੇ ਹੋ ਕਿ SDO ਜਿਹੜਾ ਡੇਰਾ ਬਾਬਾ ਨਾਨਕ, ਉਹ ਫੋਨ ਹੀ ਨਹੀਂ ਚੁੱਕ ਰਹੇ। ਹੁਣ ਆਪਾਂ ਇੱਕ ਵਾਰੀ EO ਸਾਹਿਬ ਨਾਲ ਫਿਰ ਗੱਲ ਕਰ ਲੈਂਦੇ ਹਾਂ, ਜੇ EO ਸਾਹਿਬ ਫੋਨ ਚੁੱਕਦੇ ਆ ਤੇ ਫਿਰ ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਉਹਨਾਂ ਦਾ ਵੀ ਅੱਗੋਂ ਬਿਜ਼ੀ ਆ ਰਿਹਾ। ਫਿਰ ਮੈਂ ਦੁਬਾਰਾ ਇੱਕ ਵਾਰੀ ਜਿਹੜਾ ਮੈਂ EO ਸਾਹਿਬ ਨੂੰ ਲਾ ਕੇ ਦੇਖਦਾ ਵਾਂ, ਫਿਰ ਉਹਨਾਂ ਨਾਲ ਗੱਲ ਕਰਦੇ ਹਾਂ।
ਤਾਂ ਮਲਕੀਤ ਸਿੰਘ ਜੀ, ਜਿਹੜੀ ਤੁਹਾਡੀ ਸੁਸਾਇਟੀ ਹੈ ਬਾਬਾ ਦੀਪ ਸਿੰਘ ਜੀ, ਤੁਸੀਂ ਵੀਡੀਓ ਤੁਹਾਡੀ ਵਾਇਰਲ ਹੋਈ ਆ ਕਿ ਡੇਰਾ ਬਾਬਾ ਨਾਨਕ ਨਗਰ ਕੌਂਸਲ ਵੱਲੋਂ ਜੋ ਟੈਂਡਰ ਕੱਢੇ ਗਏ ਸੀਗੇ ਜੋੜੀਆਂ ਖੁਰਦ ਵਾਰਡ ਦੇ, ਉਹ ਵੱਖ-ਵੱਖ ਵਾਰਡਾਂ ਦੇ, ਉਹਦੇ ਵਿੱਚ ਤੁਹਾਡੀ ਐਪਲੀਕੇਸ਼ਨ ਨੂੰ ਨਗਰ ਕੌਂਸਲ ਵੱਲੋਂ ਐਕਸੈਪਟ ਨਹੀਂ ਕੀਤਾ ਗਿਆ। ਕੀ ਹੈ ਸਾਰਾ ਮਾਮਲਾ ਜੀ?
ਵੇਖੋ ਜੀ, ਕੁਝ ਦਿਨ ਪਹਿਲਾਂ ਜਿਹੜਾ ਡੇਰਾ ਬਾਬਾ ਨਾਨਕ ਨਗਰ ਕੌਂਸਲ ਨੇ ਜਿਹੜੇ ਆ ਜੌੜੀਆਂ ਖੁਰਦ ਦੇ ਜਿਹੜੇ ਟੈਂਡਰ ਲਾਏ ਸੀਗੇ, ਉਹਦੇ ਵਿੱਚ ਮੇਰੀ ਸੁਸਾਇਟੀ ਜਿਹੜੀ ਬਾਬਾ ਦੀਪ ਸਿੰਘ ਦੇ ਨਾਮ ਤੇ ਰਜਿਸਟਰਡ ਆ, ਉਹਦੇ ਹੀ ਟੈਂਡਰ ਪਾਏ ਸੀਗੇ। ਤੇ ਕੱਲ ਨੂੰ ਮੈਨੂੰ ਪਤਾ ਲੱਗਿਆ, ਮੇਲ ਆਈ ਕਿ ਜਿਹੜੇ ਉਹਨਾਂ ਨੇ ਟੈਂਡਰ ਜਿਹੜੇ ਆ ਉਹ ਰਿਜੈਕਟ ਕਰਤੇ। ਉਹ ਫਿਰ ਮੈਂ ਉਸੇ ਵੇਲੇ ਡੇਰਾ ਬਾਬਾ ਨਾਨਕ ਪਹੁੰਚ ਕਰਕੇ ਤੇ ਮੈਂ ਜਿਹੜੇ SO ਸਾਹਿਬ ਨੇ ਉੱਥੇ ਮਨਪ੍ਰੀਤ ਸਿੰਘ, ਉਹਨਾਂ ਨੂੰ ਪੁੱਛਿਆ ਕਿ ਤੁਸੀਂ ਜਿਹੜੇ ਸਾਡੇ ਡਾਕੂਮੈਂਟ ਉਹ ਸਬਮਿਟ ਹੀ ਨਹੀਂ ਕੀਤੇ ਆ, ਜੇ ਤੁਸੀਂ ਡਾਕੂਮੈਂਟ ਸਾਡੇ ਜਿਹੜੀ ਟੈਕਨੀਕਲ ਬਿਡ ਤੁਸੀਂ ਓਪਨ ਹੀ ਨਹੀਂ ਕੀਤੀ, ਤੁਸੀਂ ਉਹ ਤੋਂ ਪਹਿਲਾਂ ਹੀ ਜਿਹੜੇ ਤੁਸੀਂ ਉਹਨੂੰ ਕਿੱਦਾਂ ਰਿਜੈਕਟ ਕਰ ਸਕਦੇ ਹੋ? ਤੇ ਮਨਪ੍ਰੀਤ ਸਿੰਘ ਦਾ ਕੋਈ ਐਡਾ ਵਧੀਆ ਜਵਾਬ ਨਹੀਂ ਸੀ। ਉਹ ਕਹਿੰਦੇ ਜੀ SDO ਸਾਹਿਬ ਨਾਲ ਗੱਲ ਕਰ ਲਓ। ਕੱਲ SDO ਸਾਹਿਬ ਨੂੰ ਮੈਂ ਘੱਟੋ ਘੱਟ 30-40 ਵਾਰੀ ਫੋਨ ਕੀਤਾ ਤੇ ਉਹਨਾਂ ਨੇ SDO ਸਾਹਿਬ ਨੇ ਫੋਨ ਨਹੀਂ ਚੁੱਕਿਆ। ਉਸ ਤੋਂ ਬਾਅਦ ਮੈਂ EO ਸਾਹਿਬ ਨੂੰ ਫੋਨ ਕੀਤਾ, EO ਸਾਹਿਬ ਨੇ ਕੋਈ ਬਹੁਤ ਵਧੀਆ ਜਵਾਬ ਨਹੀਂ ਦਿੱਤਾ, ਉਹ ਫੋਨ ਕੱਟ ਗਏ। ਉਹ ਤੋਂ ਬਾਅਦ ਉਹਨਾਂ ਕੱਲ ਤੋਂ ਬਾਅਦ ਕੋਈ ਵੀ ਮੇਰਾ ਜਿਹੜਾ ਫੋਨ ਨਹੀਂ ਚੁੱਕਿਆ ਕਿਸੇ ਅਫਸਰ ਨੇ।
ਇਹਦੇ ਵਿੱਚ ਕਿੰਨੀਆਂ ਐਪਲੀਕੇਸ਼ਨਾਂ ਗਈਆਂ ਸੀ ਜੀ?
ਇਹਦੇ ਵਿੱਚ ਜੀ ਟੋਟਲ 7 ਜਿਹੜੇ ਬਿਡਰ ਸੀ, ਉਹਨਾਂ ਨੇ ਅਪਲਾਈ ਕੀਤਾ ਸੀਗਾ ਤੇ ਉਹਦੇ ਵਿੱਚੋਂ ਸਿਰਫ ਇਹਨਾਂ ਦੋ ਬਿਡਰਾਂ ਦੇ ਜਿਹੜੇ ਟੈਕਨੀਕਲ ਦੇ ਵਿੱਚ ਲੈ ਕੇ ਗਏ ਆ। ਤੇ ਇਹ ਇੱਕ ਬੜੀ ਹੈਰਾਨਗੀ ਦੀ ਗੱਲ, ਕਦੀ ਵੀ ਇਹ ਚੀਜ਼ ਨਹੀਂ ਹੋਈ ਕਿ ਟੈਕਨੀਕਲ ਅਸੈਪਟ ਕਰਨ ਤੋਂ ਪਹਿਲਾਂ ਹੀ ਤੁਸੀਂ ਜਿਹੜੇ ਬਿਡਰਾਂ ਨੂੰ ਰਿਜੈਕਟ ਕਰ ਦੋ। ਇਹ ਇੱਕ ਬੜੀ ਜਿਹੜੀ ਹਾਸੋਹੀਣੀ ਤੇ ਧੱਕੇਸ਼ਾਹੀ ਵਾਲੀ ਗੱਲ ਆ ਕਿ ਜਿਹੜੇ ਬਿਡਰਾਂ ਨੇ ਟੈਂਡਰ ਪਾਏ ਆ, ਉਹਨਾਂ ਦੇ ਡਾਕੂਮੈਂਟ ਦੇਖਣ ਤੋਂ ਬਿਨਾਂ ਹੀ, ਸਬਮਿਟ ਕਰਨ ਤੋਂ ਪਹਿਲਾਂ ਹੀ ਇਹਨਾਂ ਨੇ ਜਿਹੜੇ ਆ ਉਹਨਾਂ ਨੂੰ ਰਿਜੈਕਟ ਕਰ ਦਿੱਤਾ।
ਇਹ ਸੱਤਾਂ ਚੋਂ ਪੰਜ ਜਿਹੜੇ ਬਿਲਡਰ, ਉਹਨਾਂ ਨੂੰ ਰਿਜੈਕਟ ਕਰਤਾ ਜੀ, ਉਹਨਾਂ ਨੂੰ ਐਪਲੀਕੇਸ਼ਨ ਹੀ ਨਹੀਂ ਐਕਸੈਪਟ ਕੀਤੀ ਗਈ?
ਹਾਂਜੀ, ਜਿਹੜੇ ਸੱਤ ਬਿਡਰ ਨੇ, ਸੱਤਾਂ ਚੋਂ ਸਿਰਫ ਇਹਨਾਂ ਨੇ ਦੋ ਜਿਹੜੇ ਇਹਨਾਂ ਦੇ ਚਹੇਤੇ ਨੇ ਠੇਕੇਦਾਰ, ਜਿਨ੍ਹਾਂ ਦੇ ਇਹਨਾਂ ਨਾਲ ਹੱਥ ਮਿਲੇ ਹੋਏ ਨੇ। ਉਹਦੇ ਵਿੱਚ ਸਾਨੂੰ ਇਹ ਵੀ ਪਤਾ ਲੱਗਿਆ ਕਿ ਜਿਹੜਾ ਉੱਥੋਂ ਦਾ SO Manpreet Singh ਆ, ਇਹ ਖੁਦ ਜਿਹੜਾ ਵਾ ਉਹਨਾਂ ਦੇ ਨਾਲ ਰਲ ਕੇ ਠੇਕੇਦਾਰੀ ਦਾ ਜਿਹੜਾ ਕੰਮ ਕਰਦਾ। ਤੇ ਜੇ ਇਦਾਂ ਦੇ ਕੰਮ ਅਫਸਰਾਂ ਨੇ ਕਰਨੇ ਤੇ ਇਹਨਾਂ ਨੂੰ ਚਾਹੀਦਾ ਕਿ ਫਿਰ ਇਹ ਜਿਹੜੀ ਜੌਬ ਕਰ ਰਹੇ ਨੇ ਸਰਕਾਰੀ, ਇੱਥੋਂ ਵੀ ਸੈਲਰੀਆਂ ਲੈ ਰਹੇ ਆ, ਆਪਣੇ ਜੌਬ ਤੋਂ ਅਸਤੀਫਾ ਦੇ ਕੇ ਤੇ ਫਿਰ ਆਪਣੇ ਲਾਇਸੈਂਸ ਬਣਾ ਕੇ ਜਿਹੜੇ ਆ ਉਹ ਆਪਣੇ ਕੰਮ ਸ਼ੁਰੂ ਕਰ ਲੈਣ। ਇਹ ਕਿਉਂ ਠੇਕੇਦਾਰਾਂ ਨੂੰ ਬੇਵਕੂਫ ਬਣਾ ਕੇ ਤੇ ਇਦਾਂ ਦੇ ਕੰਮ ਕਰਦੇ ਆ? ਇਹਦੇ ਵਿੱਚ ਜਿਹੜੀ ਜ਼ਿਆਦਾ ਜਿਹੜੀ ਇਨਵੋਲਵਮੈਂਟ ਆ, ਉਹ SO Manpreet Singh ਦੀ ਹੈ।
ਇਹਦੇ ਵਿੱਚ ਇਸ ਤੋਂ ਪਹਿਲਾਂ ਵੀ ਤੁਸੀਂ ਡੇਰਾ ਬਾਬਾ ਨਾਨਕ ਕਿਸੇ ਵਾਰਡ ਵਿੱਚ ਕੰਮ ਕਰ ਚੁੱਕੇ ਹੋ?
ਨਹੀਂ, ਡੇਰਾ ਬਾਬਾ ਨਾਨਕ 'ਚ ਮੈਂ ਪਹਿਲੀ ਵਾਰੀ ਟੈਂਡਰ ਪਾਏ। ਵੈਸੇ ਮੈਂ ਕਾਰਪੋਰੇਸ਼ਨ ਦੇ ਵਿੱਚ ਕਾਫੀ ਜ਼ਿਆਦਾ ਮਹਿਕਮੇ ਦੇ ਵਿੱਚ ਜਿਹੜਾ ਮੈਂ ਕੰਮ ਕਰ ਚੁੱਕਿਆ। ਇਹਦਾ ਜਿਹੜਾ ਰੂਲ ਹੁੰਦਾ ਵਾ ਬਾਠ ਸਾਹਿਬ, ਉਹ ਹੁੰਦਾ ਕਿ ਜੇ ਕਿਸੇ ਕੋਲ ਡਾਕੂਮੈਂਟ ਘੱਟ ਨੇ ਤੇ ਅਫਸਰ ਫੋਨ ਤੇ ਕੰਟੈਕਟ ਕਰਦੇ ਜਾਂ ਈਮੇਲ ਦੇ ਵਿੱਚ ਸਾਨੂੰ ਜਿਹੜਾ ਵਾ ਉਹ ਮੈਸੇਜ ਲਾਉਂਦੇ ਕਿ ਆਹ ਡਾਕੂਮੈਂਟ ਤੁਹਾਡਾ ਘੱਟ ਹੈ, ਉਹਨੂੰ ਪੂਰਾ ਕਰੋ।
ਯਾਨੀ ਕਿ ਰਿਜੈਕਟ ਨਹੀਂ ਹੁੰਦਾ?
ਰਿਜੈਕਟ ਨਹੀਂ ਕਰ ਸਕਦੇ, ਪੰਜਾਬ ਗਵਰਨਮੈਂਟ ਦਾ ਰੂਲ ਆ। ਮੁੱਖ ਮੰਤਰੀ ਸਾਹਿਬ ਨੇ ਵੀ ਇਹ ਗੱਲ ਕਹੀ ਹੋਈ ਆ ਕਿ ਜਿਹੜਾ ਪੰਜਾਬ ਦੇ ਵਿੱਚ ਵਧੀਆ ਤਰੀਕੇ ਨਾਲ ਕੰਮ ਕਰੋ, ਪਰ ਜਿਹੜੇ ਅਫਸਰ ਸਾਹਿਬਾਨ ਇਦਾਂ ਦੇ ਕੰਮ ਕਰ ਰਹੇ ਨੇ, ਉਹ ਬਹੁਤ ਇੱਕ ਗਲਤ ਤਰੀਕਾ ਵਾ। ਇਹ ਤੇ ਇੱਕ ਬਿਲਕੁਲ ਜਿਹੜਾ ਲੋਕਤੰਤਰ ਦਾ ਉਹ ਇਹ ਇਦਾਂ ਦੇ ਅਫਸਰ ਘਾਣ ਕਰ ਰਹੇ ਨੇ ਤੇ ਇਹ ਬਹੁਤ ਇਹਨਾਂ ਨੇ ਗਲਤ ਤਰੀਕੇ ਨਾਲ ਜਿਹੜੇ ਆ ਡਾਕੂਮੈਂਟ ਸਬਮਿਟ ਕਰਨ ਤੋਂ ਪਹਿਲਾਂ ਹੀ, ਟੈਕਨੀਕਲ 'ਚ ਸਬਮਿਟ ਹੀ ਨਹੀਂ ਕੀਤਾ ਤੇ ਪਹਿਲਾਂ ਇਹਨੂੰ ਰਿਜੈਕਟ ਕਰ ਰਹੇ, ਬਹੁਤ ਜ਼ਿਆਦਾ ਇਹਨਾਂ ਦਾ ਗਲਤ ਤਰੀਕਾ ਵਾ।
ਮੁੱਖ ਮੰਤਰੀ ਭਗਵੰਤ ਮਾਨ ਦਾ ਕੱਲ੍ਹ ਹੀ ਇੱਕ ਬਿਆਨ ਸਾਹਮਣੇ ਆਇਆ ਸੀ ਕਿ ਜਿਹੜੀ ਕਰਪਸ਼ਨ ਆ, ਉਸ ਨੂੰ ਹੁਣ ਠੱਲ੍ਹ ਪਾਈ ਜਾਵੇਗੀ ਤੇ ਇਹ ਜਿਹੜੇ ਮਿਲੀ ਭੁਗਤ ਨਾਲ ਜਿਹੜੇ ਕੰਮ ਹੁੰਦੇ ਆ, ਉਹਨਾਂ ਨੂੰ ਬੰਦ ਕਰਵਾਇਆ ਜਾਏਗਾ। ਕੀ ਤੁਸੀਂ ਸਮਝਦੇ ਕਿ ਹੁਣ ਅਗਾਂਹ ਅੱਗੇ ਇਸ ਨੂੰ ਲੈ ਕੇ ਚੱਲੋਗੇ, ਜੇ ਤੁਹਾਡੇ ਨਾਲ ਧੱਕਾ ਹੋਇਆ ਜਾਂ ਕੋਈ ਲੱਗ ਰਿਹਾ ਵੀ ਇਹ 'ਚ ਕਰਪਸ਼ਨ ਨਾਲ, ਮਿਲੀ ਭੁਗਤ ਨਾਲ ਜਿਹੜਾ ਵਾ ਇਹ ਠੇਕੇ ਜਿਹੜੇ ਟੈਂਡਰ ਨੇ ਦਿੱਤੇ ਜਾ ਰਹੇ ਨੇ?
ਦੇਖੋ ਜੀ, ਇਹਨੂੰ ਆਪਾਂ ਇੱਕ ਟੈਂਡਰ ਘੁਟਾਲਾ ਕਹਿ ਸਕਦੇ ਹਾਂ। ਬੜੀ ਹੈਰਾਨਗੀ ਦੀ ਗੱਲ ਹੈ ਜੀ, ਸੱਤਾਂ ਦੇ ਵਿੱਚੋਂ ਮੇਰੇ ਤੋਂ ਕਈ ਸੀਨੀਅਰ ਪੁਰਾਣੇ ਬੰਦੇ ਜਿਨ੍ਹਾਂ ਨੇ ਟੈਂਡਰ ਪਾਏ ਸੀ ਤੇ ਉਹ ਵੀ ਜਿਹੜੇ ਟੈਂਡਰ ਉਹਨਾਂ ਦੇ ਵੀ ਇਹਨਾਂ ਨੇ ਰਿਜੈਕਟ ਕਰ ਦਿੱਤੇ ਆ। ਮੁੱਖ ਮੰਤਰੀ ਸਾਹਿਬ ਨੇ ਇਹ ਬਿਆਨ ਦਿੱਤਾ ਵਾ ਕਿ ਇਹ ਬਿਲਕੁਲ ਕਲੀਅਰ ਤਰੀਕੇ ਨਾਲ ਕੰਮ ਹੋਊਗਾ। ਇਸ ਕਰਕੇ ਆਪਾਂ ਜਿਹੜੇ ਇਹਨਾਂ ਦੇ EO ਸਾਹਿਬ ਨੇ ਜਤਿੰਦਰ ਮਹਾਜਨ, SO Manpreet Singh ਤੇ SDO ਜਿਹੜੇ ਗੋਰਾ ਨੇ, ਇਹਨਾਂ ਦਾ ਮੈਂ RTI ਪਾ ਕੇ ਜਿਹੜਾ ਵਾ, RTI ਪਾ ਕੇ ਤੇ ਇਹਨਾਂ ਦਾ ਮੈਂ ਪ੍ਰੋਪਰ ਤਰੀਕੇ ਨਾਲ ਜਿਹੜਾ ਵਾ ਉਹ ਸਾਰਾ ਰਿਕਾਰਡ ਲੈ ਕੇ ਤੇ ਜੋ ਵੀ ਇਹਨਾਂ ਤੇ ਬਣਦੀ ਕਾਰਵਾਈ, ਜਿਨ੍ਹਾਂ ਨੇ ਗਲਤ ਕੰਮ ਕੀਤਾ ਤੇ CM ਸਾਹਿਬ ਨੂੰ ਚਿੱਠੀਆਂ ਲਿਖਤੀਆਂ ਨੇ, ਵਿਜੀਲੈਂਸ ਵਿਭਾਗ ਨੂੰ ਚਿੱਠੀਆਂ ਲਿਖਤੀਆਂ ਨੇ। ਸੋਮਵਾਰ ਨੂੰ DC ਸਾਹਿਬ, ADC ਸਾਹਿਬ ਸਾਰਿਆਂ ਨੂੰ ਮਿਲ ਕੇ ਉੱਥੇ ਵੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਤੇ ਇਹਦੇ ਖਿਲਾਫ ਜਿਹੜੀ ਇਹਨਾਂ ਅਫਸਰਾਂ ਦੇ ਖਿਲਾਫ ਬਾਏ ਨੇਮ ਉਹ ਹਾਈ ਕੋਰਟ ਦੇ ਵਿੱਚ ਜਿਹੜੀ ਉਹ ਰਿਟ ਅਸੀਂ ਪਾਉਣ ਜਾ ਰਹੇ ਹਾਂ।
ਤੇ ਜੇ ਤੁਹਾਡੀ ਇੱਥੇ, ਤੁਸੀਂ ਸੋਮਵਾਰ ਨੂੰ ਕਹਿ ਰਹੇ ਹੋ ਕਿ ਅਸੀਂ ਮਾਨਯੋਗ ਡੀਸੀ ਸਾਹਿਬ ਨੂੰ ਮਿਲਦੇ ਆ, ਏਡੀਸੀ ਨੂੰ ਵੀ। ਜੇ ਤੁਹਾਡੀ ਇੱਥੇ ਨਹੀਂ ਤਸੱਲੀ ਹੁੰਦੀ ਜਾਂ ਨਹੀਂ ਸੁਣਵਾਈ ਹੁੰਦੀ, ਫਿਰ ਅੱਗੇ ਕੀ ਤੁਹਾਡਾ ਪਲਾਨਿੰਗ ਹੋਏਗੀ?
ਵੇਖੋ ਜੀ, ਮੈਂ ਦੱਸ ਚੁੱਕਿਆ ਕਿ ਅਸੀਂ ਸੀਐਮ ਸਾਹਿਬ ਨੂੰ ਵੀ ਚਿੱਠੀਆਂ ਲਿਖ ਲਈਆਂ, ਬਿਲਕੁਲ ਤਿਆਰੀ ਸਾਡੀ ਹੈਗੀ ਹੈ। ਬਾਕੀ ਜਿਹੜੇ ਠੇਕੇਦਾਰ ਜਿਨ੍ਹਾਂ ਦੇ ਰਿਜੈਕਟ ਹੋਏ ਆ, ਉਹਨਾਂ ਨਾਲ ਮੇਰੀ ਗੱਲ ਹੋ ਗਈ ਆ। ਤੇ ਜਿਹੜਾ ਮੇਨ ਚੀਜ਼ ਮਨਪ੍ਰੀਤ ਸਿੰਘ ਦੀ ਮੈਂ ਤੁਹਾਨੂੰ ਦੱਸ ਰਿਹਾ ਬਾਰ-ਬਾਰ ਕਿ ਇਹ ਐਸਓ ਸਾਹਿਬ ਜਿਹੜੇ ਨੇ, ਇਹ ਆਪਣਾ ਵਿੱਚ ਚਹੇਤਿਆਂ ਨੂੰ ਦੇ ਕੇ ਆਪ ਖੁਦ ਕੰਮ ਕਰ ਰਹੇ ਨੇ ਇਹਦੇ ਵਿੱਚ। ਉਹਦੀ ਜਿਹੜੀ ਸਾਰੀ ਆਰਟੀਆਈ ਆਪਾਂ ਲੈ ਕੇ ਕੁਝ ਪੇਪਰ ਮੈਂ ਆਨਲਾਈਨ ਇਹਨਾਂ ਦੇ ਕੱਢ ਲਏ ਪੁਰਾਣੇ ਟੈਂਡਰਾਂ ਦੇ ਵੀ। ਵੇਖੋ, ਕੰਮ ਦਾ ਕੋਈ ਘਾਟ ਨਹੀਂ, ਮੈਨੂੰ ਹੋਰ ਜਗ੍ਹਾ ਵੀ ਮੇਰੇ ਕੰਮ ਚੱਲਦੇ ਪਏ, ਆਪਾਂ ਉੱਥੇ ਵੀ ਕੰਮ ਕਰ ਸਕਦੇ ਹਾਂ, ਜੇ ਨਹੀਂ ਕੰਮ ਮਿਲੇ ਕੋਈ ਦਿੱਕਤ ਨਹੀਂ। ਪਰ ਕਾਰਨ ਇਹ ਆ ਕਿ ਜਿਹੜੇ ਗਲਤ ਅਫਸਰ ਇਦਾਂ ਦੇ ਕੰਮ ਕਰ ਰਹੇ ਆ, ਕਿਉਂ ਕਰ ਰਹੇ ਆ? ਇਹਦੇ ਖਿਲਾਫ ਜਿਹੜਾ ਵਾ ਸਾਡੇ ਸੀਐਮ ਸਾਹਿਬ ਜਿਹੜੇ ਆ ਉਹ ਬਿਲਕੁਲ ਸਖਤ ਨੇ। ਮੈਂ ਵੀ ਇੱਕ ਆਮ ਆਦਮੀ ਪਾਰਟੀ ਤੋਂ ਬਿਲੋਂਗ ਕਰਦਾ, ਮੈਂ ਆਪਣੇ ਪਿੰਡ ਦਾ ਸਰਪੰਚ ਆ ਤੇ ਸਾਡਾ ਫਰਜ਼ ਬਣਦਾ ਕਿ ਜਿਹੜੇ ਗਲਤ ਅਫਸਰ ਇਦਾਂ ਦੇ ਗਲਤ ਕੰਮ ਕਰ ਰਹੇ ਨੇ, ਉਹਨਾਂ ਦੇ ਖਿਲਾਫ ਜਿਹੜੀ ਆ ਪ੍ਰੋਪਰ ਕਾਰਵਾਈ ਕੀਤੀ ਜਾਵੇ।
ਕਿਹੜਾ ਪਿੰਡ ਜੀ ਤੁਹਾਡਾ?
ਮੇਰਾ ਸੇਖਵਾਂ ਪਿੰਡ ਆ ਜੀ, ਫਤਿਹਗੜ੍ਹ ਚੂੜੀਆਂ ਹਲਕਾ ਜੀ।
ਹਲਕਾ? ਤੇ ਯਾਨੀ ਕਿ ਤੁਸੀਂ ਆਰਾਮ ਨਾਲ ਨਹੀਂ ਬਹਿ ਰਹੇ ਇਸ ਨੂੰ ਲੈ ਕੇ ਆਜੋ।
ਮੈਂ ਕੱਲ ਵੀ EO ਸਾਹਿਬ ਨੂੰ ਫੋਨ ਤੇ ਕਹਿਤਾ ਕਿ ਤੁਸੀਂ ਗਲਤ ਕੰਮ ਕੀਤਾ, ਇਹਦਾ ਨਤੀਜਾ ਜਿਹੜਾ ਵਾ ਉਹ ਤੁਹਾਡੇ ਵਾਸਤੇ ਗਲਤ ਨਿਕਲੂਗਾ। ਕਿਉਂਕਿ ਦੇਖੋ, ਜੇ ਕੋਈ ਕੰਮ ਕਰਨ ਲਈ ਟੈਂਡਰ ਪਾ ਰਿਹਾ ਆਨਲਾਈਨ, ਸਰਕਾਰ ਨੇ ਆਨਲਾਈਨ ਕਿਉਂ ਕੀਤਾ? ਉਹਦਾ ਕਾਰਨ ਇਹ ਕਿ ਵਧੀਆ ਤਰੀਕੇ ਨਾਲ ਕੰਮ ਚੱਲੇ, ਜਿਹਨੂੰ ਵਧੀਆ ਜਿਹਦਾ ਰੇਟ ਆ ਉਹਨੂੰ ਕੰਮ ਮਿਲੇ। ਪਰ ਜੇ ਅਫਸਰਾਂ ਨੇ ਵਿੱਚ ਰਲ ਕੇ ਇਦਾਂ ਦੇ ਕੰਮ ਕਰਨੇ ਨੇ, ਧੱਕੇਸ਼ਾਹੀ ਕਰਨੀ, ਉਹਦਾ ਕੋਈ ਫਾਇਦਾ ਨਹੀਂ ਆ। ਸੋ ਇਹ ਵਿਜੀਲੈਂਸ ਵਿਭਾਗ ਨੂੰ ਵੀ ਚਿੱਠੀਆਂ ਲਿਖਤੀਆਂ ਨੇ, ਡੀਸੀ ਸਾਹਿਬ ਨੂੰ ਵੀ ਮਿਲ ਰਹੇ ਆ ਪਰਸੋਂ ਤੇ ਹਾਈ ਕੋਰਟ 'ਚ ਵੀ ਜਾ ਰਹੇ ਆ। ਜੋ ਇਹਦੇ ਵਿੱਚ ਕਲੀਅਰ ਹੋਊਗਾ ਉਹ ਸਾਰਿਆਂ ਦੇ ਸਾਹਮਣੇ ਆ ਜਾਣਾ।
ਤੇ ਜੇ ਇਨ ਕੇਸ ਇੱਕ ਦੋ ਦਿਨਾਂ ਤੱਕ ਤੁਹਾਨੂੰ ਉਹ ਕਾਲ ਕਰ ਲੈਂਦੇ ਆ ਤੇ ਫਿਰ ਅਗਲੇ ਕੀ ਕਾਲ ਕਰ?
ਨਹੀਂ ਵੇਖੋ ਜੀ, ਭਾਵੇਂ ਕਾਲ ਕਰਨ ਭਾਵੇਂ ਆ ਕੇ ਮਿਲਣ, ਗਲਤ ਕੰਮ ਤੇ ਗਲਤੀ ਹੈ। ਜੇ ਆਪਾਂ ਉਹਨਾਂ ਦੀ ਕਾਲ ਤੇ ਜਾਂ ਉਹਨਾਂ ਨੂੰ ਮਿਲ ਕੇ ਬਹਿ ਕੇ ਹੀ ਗੱਲ ਕਰ ਲਾਂਗੇ ਤਾਂ ਉਹ ਸਾਡੇ ਵਾਸਤੇ ਵੀ ਗਲਤ ਆ। ਇਹ ਜੇ ਉਹਨਾਂ ਨੇ ਗਲਤ ਕੰਮ ਕੀਤਾ ਵਾ, ਇਹ ਹੁਣ ਅਫਸਰ ਸਾਹਿਬਾਨ ਜਿੰਨੇ ਡੀਸੀ ਸਾਹਿਬ ਇਹ ਕਲੀਅਰ ਕਰਨਗੇ, ਡੀਸੀ ਸਾਹਿਬ ਇਹਦੀ ਜਿਹੜੀ ਇਨਕੁਆਇਰੀ ਕਰਨ, ਏਡੀਸੀ ਸਾਹਿਬ ਕਰਨ, ਹਾਈ ਕੋਰਟ ਇਨਕੁਆਇਰੀ ਕਰੂਗੀ ਕਿ ਜਿਹੜੇ ਟੈਂਡਰ ਸਬਮਿਟ ਕਰਨ ਤੋਂ ਬਿਨਾਂ ਇਹ ਤੁਸੀਂ ਟੈਕਨੀਕਲ 'ਚ ਸਬਮਿਟ ਹੀ ਨਹੀਂ ਕੀਤਾ। ਇਹਦੇ ਵਿੱਚ ਰੂਲ ਹੁੰਦਾ ਜੀ, ਪਹਿਲਾਂ ਟੈਕਨੀਕਲ ਬਿਡ ਖੁੱਲਦੀ ਹੈ, ਟੈਕਨੀਕਲ ਦੇ ਡਾਕੂਮੈਂਟ ਜੇ ਤੁਹਾਡੇ ਨਹੀਂ ਸਹੀ, ਫਿਰ ਵੀ ਅਸੀਂ ਹੋਰ ਵੀ ਟੈਂਡਰ ਪਾਉਂਦੇ, ਮੈਂ ਤੁਹਾਨੂੰ ਦਿਖਾ ਦਿੰਦਾ।
ਨਹੀਂ, ਹੁਣ ਤੁਹਾਨੂੰ ਜਿਹੜੀ ਉਹਨਾਂ ਨੇ ਜਾਣਕਾਰੀ ਦਿੱਤੀ ਹੈ, ਲਿਖਤੀ ਤੌਰ ਤੇ ਦਿੱਤੀ ਹੈ ਵੀ ਤੁਸੀਂ ਕੁਆਲੀਫਾਈ ਨਹੀਂ ਕੀਤਾ ਕਿ ਤੁਹਾਨੂੰ ਫੋਨ ਤੇ?
ਨਹੀਂ ਜੀ, ਨਹੀਂ ਜੀ, ਨਹੀਂ ਨਹੀਂ ਨਹੀਂ, ਕੱਲ੍ਹ ਮੈਂ ਐਸਓ ਸਾਹਿਬ ਨੂੰ ਕੱਲ ਮਿਲਿਆ, ਕੋਈ ਜਵਾਬ ਹੀ ਨਹੀਂ ਜੀ। ਐਸਡੀਓ ਸਾਹਿਬ ਦੱਸਣਗੇ, ਐਸਡੀਓ ਸਾਹਿਬ ਫੋਨ ਨਹੀਂ ਚੁੱਕਦੇ। ਈਓ ਸਾਹਿਬ ਨੂੰ ਫੋਨ ਕੀਤਾ, ਉਹ ਵੀ ਕੋਈ ਜਵਾਬ ਨਹੀਂ ਦੇ ਰਹੇ।
ਤੁਸੀਂ ਕਹਿ ਰਹੇ ਹੋ ਨਾ ਵੀ ਤੁਹਾਨੂੰ ਜਿਹੜੀ ਸਬਮਿਟ ਨਹੀਂ ਹੋਈ ਫਾਈਲ, ਤੁਹਾਨੂੰ ਇਹ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡੀ ਫਾਈਲ ਨਹੀਂ ਸਬਮਿਟ?
ਇਹ ਜਿਹੜੀ ਜਦੋਂ ਆਪਾਂ ਟੈਂਡਰ ਪਾਉਂਦੇ ਹਾਂ ਜੀ, ਸਾਡੀ ਈਮੇਲ ਤੇ ਜਿਹੜਾ ਵਾ ਉਹ ਮਤਲਬ ਆ ਜਾਂਦਾ, ਜਦੋਂ ਆਪਣਾ ਟੈਂਡਰ ਖੁੱਲਦਾ ਤੇ ਮੇਲ ਤੇ ਟੈਂਡਰ ਦਾ ਆ ਜਾਂਦਾ। ਉਹਨਾਂ ਨੇ ਸਿਰਫ ਟੈਂਡਰ ਖੋਲ ਕੇ ਨਾਲ ਹੀ ਰਿਜੈਕਟ ਕਰਤਾ। ਸਾਡੇ ਡਾਕੂਮੈਂਟ ਜਿੰਨੇ ਵੀ ਆ ਪੰਜ ਬਿਡਰਾਂ ਦੇ, ਉਹਨਾਂ ਨੂੰ ਸਬਮਿਟ ਨਹੀਂ ਕੀਤਾ ਟੈਕਨੀਕਲ ਦੇ ਵਿੱਚ ਉਹਨਾਂ ਨੇ।
ਇਹ ਸਭ ਆਪਣੇ ਕੋਲ ਨਾ ਠੇਕੇਦਾਰ ਆਏ ਸੀਗੇ ਬਾਬਾ ਦੀਪ ਸਿੰਘ ਸੁਸਾਇਟੀ ਵੱਲੋਂ, ਤੇ ਉਹ ਨਿਊਜ਼ ਦੇ ਸੰਬੰਧ ਚ ਆਏ ਸੀ ਵੀ ਉਹਨਾਂ ਦਾ ਦੋਸ਼ ਹੈ ਕਿ ਮੈਂ ਅਪਲਾਈ ਕੀਤਾ ਸੀ ਟੈਂਡਰ ਵਾਸਤੇ ਜੋੜੀਆਂ ਖੁਰਦ ਦਾ, ਤੇ ਸਾਡੀ ਐਪਲੀਕੇਸ਼ਨ ਜਿਹੜੀ ਐਕਸੈਪਟ ਨਹੀਂ ਕੀਤੀ ਸੀ।
ਚਲੋ, ਟੈਕਨੀਕਲ ਬੰਦੇ ਮੈਂ ਨਹੀਂ ਦੱਸ ਸਕਦਾ, ਉਹ ਐਕਸੀਅਨ ਜਿਹੜਾ ਐਸਡੀਓ ਹੈਗਾ ਉਹ ਤੇ ਜੇਈ ਦੱਸ ਸਕਦੇ, ਕਿਉਂਕਿ ਉਹਨਾਂ ਦੀ ਡਿਜੀਟਲ ਸਿਗਨੇਚਰ ਲੱਗੇ, ਮੇਰੇ ਕੋਲ ਡਾਕੂਮੈਂਟ ਕੋਈ ਨਹੀਂ ਆਇਆ।
ਨਹੀਂ, ਤੇ ਉਹਨਾਂ ਨੇ ਕਿਸ ਤਰ੍ਹਾਂ ਰਿਜੈਕਟ ਕਰਤੇ ਫਿਰ? ਜੋ ਤੁਹਾਡੇ ਕੋਲ ਤੁਹਾਡੀ
ਮੈਂ ਹੁਣ ਦੱਸਦਾ, ਮੇਰੀ ਡੋਂਗਲ ਨਹੀਂ ਲੱਗੀ ਹੈਗੀ, ਡੋਂਗਲ ਲੱਗੀ ਆ ਜਈ ਦੀ ਤੇ SDO ਦੀ।
ਤੇ ਇਹ ਜਦੋਂ ਆਪਣਾ ਟੈਂਡਰ ਨਿਕਲਦੇ ਆ ਤਾਂ ਉਹ ਨਗਰ ਕੌਂਸਲ ਨੂੰ ਮੇਨ ਤੇ ਤੁਸੀਂ ਜੇ ਨਾ।
ਉਹ ਸਾਰਾ ਟੈਕਨੀਕਲ ਉਹਨਾਂ ਨੇ ਦੇਖਣੀ ਹੈ, ਮੈਂ ਨਹੀਂ ਦੇਖਣੀ। ਮੇਰੇ ਕੋਲ ਜਦੋਂ ਡਾਕੂਮੈਂਟ ਸਾਰੇ ਇਕੱਠੇ ਹੋ ਕੇ ਆਣਗੇ, ਉਹਦੇ ਚ ਫਿਰ ਉਸ ਤੋਂ ਬਾਅਦ ਫਰੈਂਚ ਖੋਲੀ। ਮੇਰੇ ਕੋਲ ਕਾਗਜ਼ ਨਹੀਂ ਆਉਂਦੇ, ਮੇਰੇ ਕੋਲ ਕਾਗਜ਼ ਪਹਿਲੇ ਥੋੜੇ ਆ ਜਾਂਦੇ। ਮੈਂ ਥੋੜਾ ਟੈਂਡਰ ਖੋਲਨੇ ਆ, ਟੈਂਡਰ ਟੈਕਨੀਕਲ ਬੰਦੇ ਨੇ ਖੋਲਨੇ ਆ।
ਅੱਛਾ।
ਉਹਨਾਂ ਦੇ ਡਿਜੀਟਲ ਸਿਗਨੇਚਰ ਲੱਗਦੇ ਆ।
ਹੁਣ ਇਹ SDO ਤੇ JE ਕੋਲ ਹੈ ਸਾਰਾ ਕੁਝ?
ਉਹਨਾਂ ਨੇ ਟੈਕਨੀਕਲ ਖੋਲਣੀ ਆ, ਉਹਨਾਂ ਨੇ ਡਾਕੂਮੈਂਟ ਲਿਆਣੇ ਆ ਮੇਰੇ ਕੋਲ, ਫੇਰ ਆਣਗੇ ਜਦੋਂ ਸਾਈਨ ਮੈਂ ਕਰਾਂ। ਮੇਰੇ ਕੋਲ ਸਾਈਨ ਥੋੜੇ ਕੀਤੇ, ਮੇਰੇ ਕੋਲ ਕਾਗਜ਼ ਥੋੜੇ ਆਏ ਕੋਈ।
ਅੱਛਾ, ਹਾਲੇ ਤੁਹਾਡੇ ਕੋਲ ਪਹੁੰਚੇ ਨਹੀਂ ਕਾਗਜ਼?
ਤੇ ਉਹ ਕਾਗਜ਼ ਆਣਗੇ, ਸਾਈਨ ਹੋਣਗੇ।
ਪਰ ਉਹਨਾਂ ਵਿੱਚੋਂ ਸਾਈਨ ਤੇ ਫਿਰ ਪਾਰਟੀਆਂ ਤੇ ਦੋ ਹੀ ਰਹਿ ਗਈਆਂ ਤੇ ਮੇਨ ਜਿਹੜੀਆਂ ਪੰਜ
ਯਾਰ ਦੋ ਵੀ ਰਹਿ ਗਈਆਂ ਹੋਣ ਤਾਂ ਵੀ ਡਾਕੂਮੈਂਟ ਮੇਰੇ ਕੋਲ ਰਿਜੈਕਟ ਸਿਲੈਕਟ ਤੇ ਆਣੀ ਹੈ ਨਾ।
ਠੀਕ ਹੈ।
ਥੋੜਾ ਮੇਰੇ ਕੋਲ ਰਿਜੈਕਟ ਨਹੀਂ ਆਏ, ਸਿਲੈਕਟ ਕੋਈ ਨਾ ਕੋਈ ਤੇ ਆਉਣ।
ਠੀਕ ਹੈ ਜੀ। ਮਨਪ੍ਰੀਤ ਭਾਜੀ ਬੋਲਦੇ, ਜੇਈ ਸਾਹਿਬ?
ਹਾਂਜੀ, ਮਨਪ੍ਰੀਤ ਬੋਲਦਾ ਜੀ।
ਭਾਜੀ, ਆਪਣਾ ਨਾ ਬਾਬਾ ਦੀਪ ਸਿੰਘ ਸੁਸਾਇਟੀ ਆਏ ਸੀਗੇ ਠੇਕੇਦਾਰ, ਕਹਿੰਦੇ ਸੀਗੇ ਵੀ ਆਪਾਂ ਟੈਂਡਰ ਲਗਾਏ ਸੀਗੇ ਜੋੜੀਆਂ ਖੁਰਦ ਵਾਰਡ ਦੇ, ਤੇ ਉਹਨਾਂ ਵਿੱਚੋਂ ਕਹਿੰਦੇ ਵੀ ਸਾਡੇ ਜਿਹੜੇ ਕਾਗਜ਼ ਨੇ ਉਹ ਰਿਜੈਕਟ ਕਰ ਦਿੱਤੇ ਗਏ ਆ ਤੁਹਾਡੇ ਵੱਲੋਂ, ਸਾਨੂੰ ਐਕਸੈਪਟ ਨਹੀਂ ਕੀਤੀ ਸਾਡੀ ਐਪਲੀਕੇਸ਼ਨ।
ਹਾਂਜੀ, ਹਾਂਜੀ। ਭਾਜੀ, ਕੋਈ ਘੱਟ ਹੋਣਗੇ ਕਾਗਜ਼ ਇਹਨਾਂ ਦੇ।
ਉਹ ਆਂਦੇ ਆ, ਉਹਨਾਂ ਦਾ ਦੋਸ਼ ਇਹ ਆ ਕਥਿਤ ਤੌਰ ਤੇ ਕਿ ਜੇ ਸਾਡੇ ਘੱਟ ਵੀ ਹੋਏ ਤੇ ਸਾਨੂੰ ਇਨਫੋਰਮ ਕੀਤਾ ਜਾਂਦਾ ਆ ਕਿ ਤੁਹਾਡੇ ਆਹ ਕਾਗਜ਼ ਘੱਟ ਨੇ, ਪਰ ਸਾਨੂੰ ਤੇ ਰਿਜੈਕਟ ਹੀ ਦੋ ਹੀ ਐਪਲੀਕੇਸ਼ਨਾਂ ਮਨਜ਼ੂਰ ਕੀਤੀਆਂ ਵਾ, ਪੰਜ ਨੂੰ ਰਿਜੈਕਟ ਕਰ ਦਿੱਤਾ ਗਿਆ ਤੁਹਾਡੇ ਵੱਲੋਂ। ਤੁਹਾਡੀ ਡੋਂਗਲ ਲੱਗੀ ਹੈ ਜੀ।
ਨਹੀਂ।
ਆਪਣੇ EO ਸਾਹਿਬ ਨਾਲ ਵੀ ਗੱਲ ਹੋਈ, ਆਂਦੇ ਡੋਂਗਲ ਤੁਹਾਡੀ ਲੱਗੀ ਆ ਜੀ।
ਹਾਂਜੀ ਹਾਂਜੀ, SDO ਸਾਹਿਬ ਨੂੰ ਪਤਾ ਕਰਨਾ ਪੈਣਾ ਤੁਹਾਨੂੰ। SDO ਸਾਹਿਬ ਵੀ ਉੱਥੇ ਸੀ, ਇਕੱਠੇ ਬਹਿ ਕੇ ਟੈਕਨੀਕਲ ਵੀ ਇਕੱਠੇ ਖੋਲਦਾ।
ਅੱਛਾ, ਤੇ ਉਹ ਨਹੀਂ, ਮੈਂ ਕਿਹਾ EO ਸਾਹਿਬ ਕਹਿ ਰਹੇ ਸੀ ਕਿ ਵੀ EO ਸਾਹਿਬ, ਆਪਣਾ JE ਸਾਹਿਬ ਦੀ ਡੋਂਗਲ ਲੱਗੀ, ਉਹਨਾਂ ਕੋਲ ਪਤਾ ਕਰੋ।
ਕੌਣ ਕਹਿ ਰਹੇ ਜੀ?
EO ਸਾਹਿਬ, ਮਹਾਜਨ ਸਾਹਿਬ।
ਨਹੀਂ ਨਹੀਂ ਨਹੀਂ, ਇਹਦੇ ਵਿੱਚ ਨਾ ਜਦੋਂ ਵੀ ਖੋਲਣੇ ਹੁੰਦੇ ਆ, EO, technical staff ਸਾਰਾ ਹੀ ਬੈਠਦਾ, ਫੇਰ ਖੋਲਦੇ ਆ।
ਪਰ ਇਹ EO ਸਾਹਿਬ ਨੇ ਇਨਕਾਰੀ ਕਰਤੀ ਜੇ, ਉਹਦੇ ਮੈਨੂੰ ਕੋਈ ਜਾਣਕਾਰੀ ਨਹੀਂ ਹਾਲੀ।
ਅੱਛਾ ਜੀ।
ਹਾਂਜੀ।
ਚਲੋ ਕਿਤੇ ਦਫ਼ਤਰੀ ਸਮੇਂ ਵਾਲੇ ਉਹਨਾਂ ਨੂੰ ਦੱਸ ਦਿਆਂਗੇ ਵੀ ਕਿਸ ਕਰਕੇ ਰਿਜੈਕਟ ਹੋਇਆ, ਫਾਈਲ ਦੇਖ ਕੇ ਨਾ।
ਨਹੀਂ ਨਹੀਂ ਨਹੀਂ, ਇਹ ਜਿਹੜੇ ਮੇਰੇ ਕੋਲ ਬੈਠੇ ਨੇ ਸੁਸਾਇਟੀ ਵਾਲੇ, ਸਰਦਾਰ ਮਲਕੀਤ ਸਿੰਘ ਜੀ ਇੱਥੇ ਬੈਠੇ ਦਫ਼ਤਰ ਸਾਡੇ, ਤੁਹਾਡੇ ਵਿਰੁੱਧ ਖਬਰ ਲਿਆਏ ਵੀ ਮੇਰੇ ਨਾਲ ਧੱਕਾ ਹੋਇਆ ਵਾ। ਉਹ ਆਂਦੇ ਆ
ਚੱਲ ਮੇਰੇ ਵੀਰ, ਹੁਣ ਤਾਂ 8 ਵਜੇ ਆ, ਉਹ ਤਾਂ ਆਫਿਸ ਟਾਈਮ ਕਿਤੇ ਵੇਖਾਂਗੇ, ਰਿਕਾਰਡ ਵੇਖ ਕੇ ਤੁਹਾਨੂੰ ਦੱਸਾਂਗੇ।
ਅੱਛਾ, ਤਾਂ ਉਹ ਤਰ੍ਹਾਂ ਨਹੀਂ ਹੁਣ ਤੁਹਾਨੂੰ ਵੀ ਕਿਉਂ ਰਿਜੈਕਟ ਹੋਏ ਪਤਾ ਨਹੀਂ।
ਨਹੀਂ ਜੀ, ਉਸ ਤਰ੍ਹਾਂ ਇੰਨਾ ਕਿੱਥੇ ਯਾਦ
ਨਹੀਂ, ਉਹ ਰਿਜੈਕਟ ਨਹੀਂ ਕਹਿ ਰਹੇ, ਉਹ ਕਹਿੰਦੇ ਸਾਡੀ ਉਹ ਰਿਜੈਕਟ ਨਹੀਂ ਕਹਿ ਰਹੇ, ਉਹ ਕਹਿੰਦੇ ਸਾਡੀ ਐਪਲੀਕੇਸ਼ਨ ਹੀ ਨਹੀਂ ਐਕਸੈਪਟ ਕੀਤੀ ਗਈ।
ਉਹ ਨਹੀਂ ਮੇਰੇ ਵੀਰ, ਐਕਸੈਪਟ ਹੋਈਆਂ ਨੇ, ਹੁੰਦੀਆਂ ਨੇ ਸਾਰੀਆਂ, ਕੋਈ ਟੈਕਨੀਕਲ ਕੋਈ ਹੋਏਗੀ ਇਹਨਾਂ ਦੀ ਘਾਟ ਹੋਏਗੀ, ਫੇਰ ਹੀ ਹੋਏ ਹੋਣਗੇ ਰਿਜੈਕਟ।
ਤੁਸੀਂ ਦੱਸਤਾ ਸੀ ਇਹਨਾਂ ਨੂੰ ਵੀ ਤੁਹਾਡੀ ਟੈਕਨੀਕਲ ਕੋਈ ਹੈਗੀ ਆ?
ਉਹ ਤਾਂ ਮੈਸੇਜ ਚਲਾ ਜਾਂਦਾ ਜੀ।
ਹਾਂਜੀ।
ਮੈਸੇਜ ਚਲਾ ਜਾਂਦਾ, ਮੈਸੇਜ।